ਗੱਲਬਾਤ ਕਰ ਲਈ। ਜੋ ਸਕਰੀਨ ਦੇ ਉੱਪਰ ਨੰਬਰ ਹੈ, ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਚੋਣ ਮੈਦਾਨ ਵਿੱਚ ਸਾਰੇ ਜਿਹੜੇ ਉਮੀਦਵਾਰ ਆਪਣੀ ਆਪਣੀ ਪਾਰਟੀ ਨੇ ਉਤਾਰ ਦਿੱਤੇ ਨੇ, ਉਸ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਕਿ ਕਿਹੜੀ ਪਾਰਟੀ ਜਿਹੜੀ ਹੈ ਚੋਣਾਂ ਦੇ ਵਿੱਚ ਬਾਜੀ ਮਾਰ ਸਕਦੀ ਹੈ। ਜੀ ਹਾਂ, ਕਿਉਂਕਿ ਹਰ ਪਾਰਟੀ ਜਿਹੜੀ ਹੈ ਸਰਗਰਮ ਦਿਖਾਈ ਦੇ ਰਹੀ ਹੈ, ਚੋਣਾਂ ਦਾ ਜਿਹੜਾ ਹੈ ਅਖਾੜਾ ਭਖ ਚੁੱਕਿਆ ਕਿ ਇਸ ਦੇ ਅਕੋਰਡਿੰਗ ਆਪਾਂ ਦੇਖੀਏ ਕਿ ਹਰ ਲੀਡਰ ਆਪਣਾ ਜਿਹੜਾ ਚੋਣ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ। ਉਸ ਦੇ ਅਕੋਰਡਿੰਗ ਆਪਾਂ ਨੂੰ ਇਹੀ ਦੇਖਣਾ ਹੋਵੇਗਾ ਕਿ ਕਿਹੜੀ ਜਿਹੜੀ ਹੈ ਪਾਰਟੀ ਜ਼ਿਆਦਾ ਸਰਗਰਮ ਦਿਖਾਈ ਦੇ ਰਹੀ ਹੈ, ਕਿ ਕਿਹੜੀ ਪਾਰਟੀ ਜਿਹੜੀ ਹੈ ਇਸ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ ਬਾਜੀ ਮਾਰ ਸਕਦੀ ਹੈ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਕਿ ਆਮ ਆਦਮੀ ਪਾਰਟੀ ਵੱਲੋਂ ਵੀ ਆਪਣੇ ਜਿਹੜੇ ਨੇ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਉੱਥੇ ਅਸੀਂ ਜੇਕਰ ਦੇਖੀਏ ਕਿ ਹਰ ਜਿਹੜੇ ਨੇ ਲੀਡਰ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਜਾ ਰਹੇ ਨੇ। ਤੇ ਬੀਜੇਪੀ ਦੀ ਗੱਲ ਕਰੀਏ ਕਿ ਬੀਜੇਪੀ ਦੇ ਵੀ ਜਿਹੜੇ ਨੇ ਉਮੀਦਵਾਰ ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਰ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਜਿਹੜਾ ਹੈ ਵਿਰੋਧ ਹੋ ਰਿਹਾ ਹੈ। ਜੇਕਰ ਆਪਾਂ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਵਿੱਚ ਹੰਸਰਾਜ ਹੰਸ ਨੇ ਜਿਹੜੇ ਉਹਨਾਂ ਵੱਲੋਂ ਜਿਹੜਾ ਹੈ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪਰ ਉਹਨਾਂ ਦਾ ਵੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਕਿਉਂਕਿ ਕਿਸਾਨ ਵੀ ਜਿਹੜੇ ਨੇ ਬੀਜੇਪੀ ਤੋਂ, ਕੇਂਦਰ ਸਰਕਾਰ ਤੋਂ ਖਫਾ ਨੇ, ਕਿਉਂਕਿ ਉਹਨਾਂ ਦੇ ਨਾਲ ਵੀ ਜਿਹੜਾ ਹੈ ਅਤਿਆਚਾਰ ਉਹਨਾਂ ਦੇ ਉੱਪਰ ਕੀਤੇ ਗਏ ਸੀ ਜਦੋਂ ਉਹ ਬਾਰਡਰ ਦੇ ਉੱਪਰ ਬੈਠੇ ਸੀ। ਖਨੌਰੀ ਬਾਰਡਰ ਦੀ ਗੱਲ ਕਰੀਏ, ਸ਼ੰਭੂ ਬਾਰਡਰ ਦੀ ਗੱਲ ਕਰੀਏ ਕਿ ਉੱਥੇ ਉਹਨਾਂ ਦੇ ਉੱਪਰ ਜਿਹੜੇ ਨੇ ਅਤਿਆਚਾਰ ਕੀਤੇ ਗਏ ਸੀਗੇ, ਉਹਨਾਂ ਨੂੰ ਅੱਗੇ ਜਿਹੜਾ ਕੂਚ ਕਰਨ ਨਹੀਂ ਦਿੱਤਾ ਗਿਆ ਸੀ ਦਿੱਲੀ ਵੱਲ। ਉਹਨਾਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਉਸਦੇ ਅਕੋਰਡਿੰਗ ਜਿਹੜਾ ਉਹਨਾਂ ਨੂੰ ਵੀ ਇੱਕ ਦੱਸਿਆ ਜਾ ਰਿਹਾ ਕਿ ਮੌਕਾ, ਕਿਸਾਨਾਂ ਨੇ ਕਿਹਾ ਕਿ ਸਾਨੂੰ ਇੱਕ ਸੁਨਹਿਰੀ ਇੱਕ ਮੌਕਾ ਅਸੀਂ ਕਹਿ ਸਕਦੇ ਹਾਂ, ਕਿਉਂਕਿ ਸਾਡੇ ਨਾਲ ਵੀ ਬਹੁਤ ਕੁਝ ਕੀਤਾ ਹੈ ਕੇਂਦਰ ਸਰਕਾਰ ਨੇ, ਤੇ ਅੱਜ ਅਸੀਂ ਜਿਹੜਾ ਹੈ ਜਦੋਂ ਚੋਣ ਪ੍ਰਚਾਰ ਕਰਨ ਦੇ ਲਈ ਬੀਜੇਪੀ ਦੇ ਲੀਡਰ ਨਿਕਲਦੇ ਨੇ ਤਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਘਿਰਾਓ ਕੀਤਾ ਜਾਂਦਾ, ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਂਦਾ ਹੈ। ਕਿ ਕਿਸਾਨਾਂ ਵੱਲੋਂ ਪਿੰਡਾਂ 'ਚ ਅਨਾਉਂਸਮੈਂਟ ਵੀ ਕਰਾ ਦਿੱਤੀ ਗਈ ਹੈ ਕਿ ਅਸੀਂ ਜਿਹੜਾ ਹੈ ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਉਹਨਾਂ ਦੇ ਜਿਹੜਾ ਅਸੀਂ ਡਟ ਕੇ ਵਿਰੋਧ ਕਰਾਂਗੇ। ਤੇ ਅਸੀਂ ਗੱਲ ਕਰੀਏ ਅਕਾਲੀ ਦਲ ਪਾਰਟੀ ਦੀ, ਕਿ ਅਕਾਲੀ ਦਲ ਪਾਰਟੀ ਵੱਲੋਂ ਵੀ ਆਪਣੇ ਜਿਹੜੇ ਨੇ ਚੋਣ ਪ੍ਰਚਾਰ ਕਰਨ ਦੇ ਲਈ ਲੀਡਰ ਜਿਹੜੇ ਨੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਕਿ ਇਹ ਦੇਖਣਾ ਹੈ ਕਿ ਪਬਲਿਕ ਕੀ ਰਿਸਪੌਂਸ ਦੇ ਰਹੀ ਹੈ ਪਾਰਟੀਆਂ ਨੂੰ। ਤੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਵੱਲੋਂ ਵੀ ਆਪਣੇ ਉਮੀਦਵਾਰ ਉਤਾਰੇ ਗਏ ਨੇ ਤੇ ਉਹਨਾਂ ਵੱਲੋਂ ਵੀ ਜਿਹੜਾ ਹੈ ਚੋਣ ਪ੍ਰਚਾਰ ਹੁਣ ਕਰਨਾ ਸ਼ੁਰੂ ਕਰ ਦਿੱਤਾ ਹੈ ਪਿੰਡਾਂ ਦੇ ਵਿੱਚ ਜਾ ਕੇ। ਤੇ ਦੇਖਣਾ ਹੀ ਹੋਵੇ ਕਿ ਚੋਣ ਪ੍ਰਚਾਰ ਦੇ ਅਕੋਰਡਿੰਗ ਕੀ ਹੈ ਕਿ ਉਹਨਾਂ ਨੂੰ ਕੀ ਪਬਲਿਕ ਵੱਲੋਂ ਰਿਸਪੌਂਸ ਵਧੀਆ ਮਿਲ ਰਿਹਾ, ਕਿਹੜੀ ਪਾਰਟੀ ਨੂੰ ਮਿਲ ਰਿਹਾ ਹੈ, ਕਿਉਂਕਿ ਲੋਕਾਂ ਦੇ ਵਿਊਜ਼ ਆਉਂਦੇ ਨੇ ਕਿ ਕਿਹੜੀ ਪਾਰਟੀ ਜਿਹੜੀ ਹੈ ਬਾਜੀ ਮਾਰ ਸਕਦੀ ਹੈ। ਤੁਸੀਂ ਵੀ ਆਪਣਾ ਜਿਹੜਾ ਹੈ ਫੋਨ ਡਾਇਲ ਕਰਕੇ, ਆਪਣਾ ਨੰਬਰ ਡਾਇਲ ਕਰਕੇ, ਜੋ ਸਕਰੀਨ ਦੇ ਉੱਪਰ ਹੈ ਉਸ ਨੂੰ ਡਾਇਲ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਕਿ ਕਿਹੜੀ ਪਾਰਟੀ ਜਿਹੜੀ ਹੈ ਸਰਗਰਮ ਤੁਹਾਨੂੰ ਦਿਖਾਈ ਦੇ ਰਹੀ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ ਪਾਰਟੀ ਜਾਂ ਫਿਰ ਬੀਜੇਪੀ ਦੀ ਜਾਂ ਫਿਰ ਕਾਂਗਰਸ ਪਾਰਟੀ। ਜੇਕਰ ਆਪਾਂ ਗੱਲ ਕਰੀਏ ਸੰਗਰੂਰ ਦੀ, ਸੰਗਰੂਰ ਦੇ ਵਿੱਚ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਮੀਤ ਹੇਅਰ ਨੇ ਤੇ ਅਕਾਲੀ ਦਲ ਪਾਰਟੀ ਦੇ ਜਿਹੜੇ ਨੇ ਇਕਪਾ ਇਕਬਾਲ ਸਿੰਘ ਚੌਂਦਾ ਜੀ ਤੇ ਕਾਂਗਰਸ ਪਾਰਟੀ ਵੱਲੋਂ ਜਿਹੜੇ ਨੇ ਸੁਖਪਾਲ ਸਿੰਘ ਖਹਿਰਾ ਨੇ। ਤੇ ਉਹਨਾਂ ਦੇ ਅਕੋਰਡਿੰਗ ਜਿਹੜੀ ਇੱਕ ਸੰਗਰੂਰ ਨੂੰ ਵੀ ਹੌਟ ਸੀਟ ਮੰਨਿਆ ਜਾ ਰਿਹਾ ਕਿ ਫਸਵੀਂ ਜਿਹੜੀ ਟੱਕਰ ਦਿਖਾਈ ਦੇ ਰਹੀ ਹੈ। ਹੁਣ ਇਹੀ ਦੇਖਣਾ ਹੋਊਗਾ ਕਿ ਇਹਨਾਂ ਵੱਲੋਂ ਜਿਹੜਾ ਹੈ ਕੌਣ ਬਾਜੀ ਮਾਰੇਗਾ। ਜੇਕਰ ਆਪਾਂ ਪਟਿਆਲਾ ਦੀ ਗੱਲ ਕਰੀਏ ਕਿ ਪਟਿਆਲਾ ਦੇ ਵਿੱਚ ਜਿਹੜਾ ਬੀਜੇਪੀ ਵੱਲੋਂ ਐਮਪੀ ਜਿਹੜੇ ਰਹੇ ਉਮੀਦਵਾਰ ਨੇ ਜਿਹੜੇ ਐਮਪੀ ਦੇ ਪਰਨੀਤ ਕੌਰ ਤੇ ਕਾਂਗਰਸ ਦੇ ਜਿਹੜੇ ਨੇ ਧਰਮਵੀਰ ਗਾਂਧੀ ਤੇ ਅਕਾਲੀ ਦਲ ਪਾਰਟੀ ਦੇ ਐਨ ਕੇ ਸ਼ਰਮਾ ਤੇ ਆਮ ਆਦਮੀ ਪਾਰਟੀ ਜੇਕਰ ਆਪਾਂ ਦੇਖੀਏ ਤੇ ਡਾਕਟਰ ਬਲਵੀਰ ਸਿੰਘ ਨੇ, ਤੇ ਇਹਨਾਂ ਦੀ ਇੱਕ ਫਸਵੀਂ ਟੱਕਰ ਹੈ। ਇਹੀ ਦੇਖਣਾ ਹੈ ਕਿ ਲੋਕਾਂ ਦੀਆਂ ਨਜ਼ਰਾਂ ਪਟਿਆਲਾ ਤੇ ਜ਼ਿਆਦਾ ਰਹਿੰਦੀਆਂ ਨੇ ਕਿ ਇਹਨਾਂ ਵੱਲੋਂ ਜਿਹੜਾ ਕੌਣ ਬਾਜੀ ਮਾਰ ਸਕਦਾ, ਕਿਉਂਕਿ ਹਰ ਪਾਰਟੀ ਵੱਲੋਂ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਹਰ ਪਾਰਟੀ ਦੇ ਲੀਡਰ ਜਿਹੜੇ ਸਰਗਰਮ ਸਰਗਰਮ ਦਿਖਾਈ ਦੇ ਰਹੇ ਨੇ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ, ਕਿਉਂਕਿ ਹੁਣ ਚੋਣਾਂ ਦਾ ਟਾਈਮ ਆ ਚੁੱਕਿਆ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿਹੜੀ ਹੈ ਬਾਜੀ ਮਾਰ ਸਕਦੀ ਹੈ?
ਹਾਂ ਬਿਲਕੁਲ ਮੈਡਮ, ਦੇਖੋ ਬਹੁਤ ਵਧੀਆ ਵਿਸ਼ਾ ਹੈ ਜੀ, ਕਿਉਂਕਿ ਚੋਣ ਸਰਗਰਮੀਆਂ ਬਹੁਤ ਤੇਜ਼ ਹੈ ਜੀ।
ਜੀ। ਹੂੰ
ਹੁਣ ਜਿਹੜੀ ਲੋਕਾਂ ਦੀ ਫਸਲਵਾੜੀ ਦਾ ਕੰਮ ਆ ਮੈਡਮ, ਖੇਤਾਂ ਦਾ ਕੰਮ ਆ, ਕਿਤੇ ਨਾ ਕਿਤੇ ਉਹ ਵੀ ਤਕਰੀਬਨ ਨਿਬੜਦਾ ਜਾ ਰਿਹਾ ਜੀ।
ਬਿਲਕੁਲ ਜੀ।
ਲੋਕ ਜਿਹੜੇ ਆ ਵੱਧ ਰਹੇ ਆ। ਪਹਿਲਾਂ ਤਾਂ ਦੇਖੋ ਉਮੀਦਵਾਰ ਜਾਂ ਪਾਰਟੀਆਂ ਘੁੰਮਦੀਆਂ ਸੀ ਪਿੰਡਾਂ ਸ਼ਹਿਰਾਂ 'ਚ ਜੀ।
ਹੂੰ
ਹੁਣ ਲੋਕਾਂ ਦਾ ਰੁਝਾਨ ਥੋੜ੍ਹਾ ਜਿਹਾ ਜਿਉਂ ਜਿਉਂ ਫ੍ਰੀ ਹੋਈ ਜਾਂਦੇ ਆ, ਥੋੜ੍ਹਾ ਜਿਹਾ ਪਾਰਟੀਆਂ ਦੇ ਨਾਲ ਅਟੈਚ ਹੁੰਦੇ ਆ। ਲੇਕਿਨ ਮੈਡਮ ਇਹ ਨਹੀਂ ਕਹਿ ਸਕਦੇ ਵੀ ਕਿਹੜੀ ਪਾਰਟੀ ਬਾਜੀ ਮਾਰੂਗੀ ਜੀ, ਕਿਉਂਕਿ ਹਰੇਕ ਪਾਰਟੀ ਦਾ ਵਿਰੋਧ ਹੋ ਰਿਹਾ ਹੈ ਜੀ ਪੂਰੇ ਪੰਜਾਬ ਦੇ ਵਿੱਚ।
ਜੀ। ਹੂੰ
ਤੇਰਾਂ ਸੀਟਾਂ ਹੈ ਮੈਡਮ, ਤੇਰਾਂ ਸੀਟਾਂ ਦੇ ਵਿੱਚ ਜਿਹੜੀ ਜਿਹੜੀ ਪਾਰਟੀ ਨੇ ਵੀ ਆਪਣੇ ਉਮੀਦਵਾਰ ਖੜੇ ਕਰੇ ਹੋਏ ਆ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਅਕਾਲੀ ਦਲ ਦਾ ਹੈ, ਚਾਹੇ ਬੀਜੇਪੀ ਦਾ ਹੈ, ਚਾਹੇ ਆਮ ਆਦਮੀ ਪਾਰਟੀ ਦਾ ਹੈ, ਸਾਰਿਆਂ ਦਾ ਵਿਰੋਧ ਤੇ ਘਿਰਾਓ ਹੋ ਰਿਹਾ ਜੀ।
ਹੂੰ ਬਿਲਕੁਲ ਜੀ।
ਉਹਦਾ ਕਾਰਨ ਮੈਡਮ ਜ਼ਿਆਦਾਤਰ ਇਹੀ ਆਉਂਦਾ ਵੀ ਕਿਉਂਕਿ ਜੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਮੌਜੂਦਾ ਸਰਕਾਰ ਹੈ ਸੂਬੇ ਦੇ ਵਿੱਚ ਜੀ, ਇਹਨਾਂ ਦੀ ਕਾਰਜਕਾਰੀ ਨੂੰ ਦੇਖ ਕੇ ਲੋਕ ਵਿਰੋਧ ਕਰਦੇ ਆ ਜੀ।
ਹੂੰ ਜੀ।
ਬੀਜੇਪੀ ਦਾ ਵਿਰੋਧ ਹੁੰਦਾ ਹੈ ਸੈਂਟਰ ਦੇ ਵਿੱਚ ਲਗਾਤਾਰ ਮੋਦੀ ਸਾਹਿਬ ਦੇ ਦਸ ਸਾਲ ਹੋ ਗਏ ਜੀ।
ਹੂੰ
ਉਹਨਾਂ ਨੇ ਪੰਜਾਬ ਵਾਸਤੇ ਕੋਈ ਐਦਾਂ ਦਾ ਕੰਮ ਨਹੀਂ ਕੀਤਾ ਵੀ ਜਿਹੜਾ ਅਸੀਂ ਖੁੱਲ੍ਹ ਕੇ ਕਹਿ ਸਕੀਏ ਵੀ ਮੋਦੀ ਸਾਹਿਬ ਨੇ ਜਾਂ ਬੀਜੇਪੀ ਨੇ ਪੰਜਾਬ ਦਾ ਆਹ ਕੰਮ ਪੰਜਾਬ ਲਈ ਚੰਗਾ ਕੀਤਾ ਜੀ।
ਬਿਲਕੁਲ ਜੀ, ਕਿਉਂਕਿ ਲੋਕ ਬਹੁਤ ਅੱਕੇ ਪਏ ਨੇ ਸਰ।
ਹਾਂ ਬਿਲਕੁਲ ਮੈਡਮ, ਦੇਖੋ ਲੋਕਾਂ ਦੇ ਕੋਲ ਆਪਸ਼ਨ ਨਹੀਂ ਹੈ ਜੀ। ਇਸ ਦਾ ਬਹੁਤ ਵਾਰ ਕਹਿੰਦੇ ਹੁੰਦੇ ਆ ਵੀ ਲੋਕਾਂ ਨੂੰ ਵੋਟ ਪਾਉਣ ਤੋਂ ਬਾਅਦ ਕੋਈ ਉਹਨਾਂ ਦੇ ਅੰਦਰ ਦਿਲ ਦਾ ਦਿਲਾਸਾ ਦੇਣ ਵਾਸਤੇ ਉਹਨਾਂ ਦੇ ਕੋਲ ਕੋਈ ਐਦਾਂ ਦੀ ਚੀਜ਼ ਹੋਣੀ ਚਾਹੀਦੀ ਹੈ, ਐਦਾਂ ਦਾ ਸਿਸਟਮ ਹੋਣਾ ਚਾਹੀਦਾ ਵੀ ਹਾਂ ਮੈਂ ਵੋਟ ਪਾ ਲਈ, ਵੋਟ ਪਾਉਣ ਤੋਂ ਬਾਅਦ ਜੇ ਸਰਕਾਰ ਜਾਂ ਨੁਮਾਇੰਦਾ ਕੰਮ ਨਹੀਂ ਕਰੂਗਾ ਤਾਂ ਅਸੀਂ ਕੋਈ ਨਾ ਕੋਈ ਆਪਸ਼ਨ ਦਾ ਯੂਜ਼ ਕਰਕੇ ਉਸ ਮਸਲੇ ਨੂੰ ਹੱਲ ਕਰਵਾ ਸਕੀਏ ਜੀ। ਅਫਸੋਸ ਇੱਥੇ ਹੁੰਦਾ ਜੀ।
ਹੂੰ ਬਿਲਕੁਲ ਜੀ, ਅਫਸੋਸ ਇੱਥੇ ਹੀ ਹੁੰਦਾ ਹੈ, ਕਿਉਂਕਿ ਅਸੀਂ ਕੀ ਹੈ ਕਿ ਸਾਡੇ ਜਿਹੜੇ ਨੇ ਲੋਕ ਨੇ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਗਾ ਕੇ ਇਹਨਾਂ ਨੂੰ ਜਿਤਾਉਂਦੇ ਨੇ, ਕਿ ਇਹਨਾਂ ਦੀ ਕੁਰਸੀ ਤੇ ਬਿਠਾਉਂਦੇ ਨੇ, ਪਰ ਕਿਤੇ ਨਾ ਕਿਤੇ ਇਹ ਇਹ ਗੱਲ ਭੁੱਲ ਜਾਂਦੇ ਨੇ ਕਿ ਸਾਨੂੰ ਪਬਲਿਕ ਨੇ ਹੀ ਜਿਹੜਾ ਜਿਤਾਇਆ।
ਹਾਂ ਬਿਲਕੁਲ ਮੈਡਮ, ਦੇਖੋ ਇੱਕ ਇੱਕ ਵੋਟ ਪੈਂਦੀ ਹੈ ਜੀ।
ਹੂੰ
ਇਹ ਕਹਿੰਦੇ ਆ ਇਹ ਇਹ ਮਤਲਬ ਜਦੋਂ ਅਨਾਉਂਸਮੈਂਟ ਕਰਦੇ ਆ ਜਾਂ ਬੈਨਰਾਂ ਤੇ ਲਿਖਦੇ ਆ ਜਿਹੜੇ ਉਮੀਦਵਾਰ ਹੁੰਦੇ ਆ, ਆਪਣੀ ਇੱਕ ਇੱਕ ਕੀਮਤੀ ਵੋਟ ਸਾਨੂੰ ਦਿਓ ਜੀ।
ਜੀ।
ਦੇਖੋ ਕੀਮਤ ਇਹਨਾਂ ਵਾਸਤੇ ਹੁੰਦੀ ਹੈ ਸਾਡੀ ਵੋਟ ਦੀ ਜੀ।
ਹੂੰ
ਅਸੀਂ ਵੋਟ ਪਾਉਣਾ, ਸਾਡੀ ਵਾਸਤੇ ਕੋਈ ਕੀਮਤ ਨਹੀਂ ਜੀ, ਇਸ ਤਾਂ ਬੇਕੀਮਤੀ ਹੈ ਜੀ, ਵੋਟ ਪਾਈ ਵਿਹਲੇ।
ਬਿਲਕੁਲ ਸਰ।
ਵੋਟ ਦੀ ਕੀਮਤ ਜਦ ਪੈਂਦੀ ਹੈ ਜੀ ਜਦੋਂ ਸਾਡੇ ਕੰਮ ਹੁੰਨੇ ਆ, ਚਾਹੇ ਉਹ ਤੁਸੀਂ ਲੇਬਰ ਦੇ ਹਿਸਾਬ ਨਾਲ ਲਾ ਲਓ, ਮਜ਼ਦੂਰ ਦੇ ਹਿਸਾਬ ਨਾਲ ਲਾ ਲਓ, ਕਿਸਾਨ ਦੇ ਹਿਸਾਬ ਨਾਲ ਲਾ ਲਓ, ਵਪਾਰੀ ਦੇ ਹਿਸਾਬ ਨਾਲ ਲਾ ਲਓ, ਆਮ ਇਨਸਾਨ ਦੇ ਹਿਸਾਬ ਨਾਲ ਲਾ ਲਓ, ਜਦੋਂ ਕੰਮ ਹੁੰਨੇ ਆ ਤਦ ਜਾ ਕੇ ਅਸੀਂ ਕਹਿ ਸਕਦੇ ਵੀ ਸਾਡੀ ਵੋਟ ਦੀ ਕੀਮਤ ਪਈ ਆ।
ਹੂੰ
ਅਫਸੋਸ ਇਹੀ ਹੈ ਜੀ, ਸਾਡੀ ਵੋਟ ਦੀ ਕੀਮਤ ਨਹੀਂ ਜੀ ਪੈਂਦੀ।
ਬਿਲਕੁਲ ਜੀ। ਦੇਖੋ, ਜਿਵੇਂ ਤੁਸੀਂ ਖਰੜ ਤੋਂ ਬਿਲੋਂਗ ਕਰਦੇ, ਤੁਹਾਡਾ ਜਿਹੜਾ ਹਲਕਾ ਹੈ ਸ਼੍ਰੀ ਅ, ਅਨੰਦਪੁਰ ਸਾਹਿਬ ਪੈਂਦਾ, ਉਸਦੇ ਅਕੋਰਡਿੰਗ ਤੁਹਾਨੂੰ ਕੀ ਲੱਗਦਾ ਹੈ ਕਿ ਇੱਧਰ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹਰ ਪਾਰਟੀ ਵੱਲੋਂ ਉਤਾਰੇ ਗਏ ਨੇ, ਕਿ ਕੌਣ ਜਿਹੜਾ ਜ਼ਿਆਦਾ ਸਰਗਰਮ ਦਿਖਾਈ ਦੇ ਰਿਹਾ?
ਦੇਖੋ ਮੈਡਮ, ਸਰਗਰਮ ਤਾਂ ਕੋਈ ਨਹੀਂ ਜੀ ਹੈ, ਲੇਕਿਨ ਕਿਆਸ ਰਾਈਆਂ ਅਸੀਂ ਲਾ ਸਕਦੇ ਹਾਂ, ਅਸੀਂ ਅੰਦਾਜ਼ੇ ਲਾ ਸਕਦੇ ਹਾਂ ਇਹਨਾਂ ਦੇ ਕੰਮਾਂ ਕਾਰਾਂ ਤੋਂ।
ਹੂੰ ਜੀ।
ਦੇਖੋ ਮੈਂ ਬਹੁਤ ਵਾਰ ਗੱਲ ਕੀਤੀ ਹੈ, ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰੀਆ ਜੀ ਰਹੇ ਆ ਮੈਂਬਰ ਪਾਰਲੀਮੈਂਟ ਅਕਾਲੀ ਦਲ ਪਾਰਟੀ ਤੋਂ, ਬੀਜੇਪੀ ਦੇ ਗੱਠ ਦੇ ਜੋੜ 'ਚ, ਉਹਨਾਂ ਤੋਂ ਲੋਕ ਖਫਾ ਰਹੇ ਆ ਜੀ।
ਹੂੰ ਜੀ। ਹੂੰ
ਅਕਾਲੀ ਦਲ ਪਾਰਟੀ ਨੇ ਮੁੜ ਤੋਂ ਗਲਤੀ ਦੁਹਰਾ ਲਈ, ਉਸ ਟਾਈਮ ਤੋਂ ਜਿੱਤ ਗਏ ਸੀ, ਚਲੋ ਉਹ ਕੋਈ ਕਿਸਮਤ ਲੱਗ ਗਈ ਜਾਂ ਲੋਕਾਂ ਨੇ।
ਹੂੰ ਦੁਬਾਰਾ ਫਿਰ ਚੰਦੂ ਮਾਜਰਾ ਨੇ ਜਿਹੜਾ ਅਨਾਉਂਸ ਕਰ ਦਿੱਤਾ ਗਿਆ ਅਨੰਦਪੁਰ ਸਾਹਿਬ।
ਹਾਂ ਹਾਂਜੀ, ਜਿਹੜਾ ਹੁਣ ਦੁਬਾਰੇ ਉਹਨਾਂ ਨੂੰ ਟਿਕਟ ਦੇਣੀ ਹੈ ਤਾਂ ਦਿੱਤੀ ਹੈ, ਤਾਂ ਕਿਤੇ ਨਾ ਕਿਤੇ ਸਾਤੋਂ ਲੱਗ ਸਾਨੂੰ ਲੱਗਦਾ ਵੀ ਅਕਾਲੀ ਦਲ ਪਾਰਟੀ ਨੇ ਭੁੱਲ ਕਰ ਲਈ।
ਹੂੰ
ਦੂਜੀ ਗੱਲ ਕਾਂਗਰਸ ਪਾਰਟੀ ਦੀ ਰਹੀ, ਕਾਂਗਰਸ ਪਾਰਟੀ ਵੱਲੋਂ ਮਨੀਸ਼ ਤਿਵਾੜੀ ਜੀ ਆਏ ਸੀਗੇ ਮੈਦਾਨ 'ਚ, ਲੋਕਾਂ ਨੇ ਜਿਤਾਇਆ, ਲੋਕਾਂ ਨੇ ਜਿਤਾ ਕੇ ਕੁਰਸੀ ਤੇ ਬਿਠਾਇਆ।
ਹੂੰ ਜੀ।
ਨਾ ਤਾਂ ਪ੍ਰੇਮ ਸਿੰਘ ਚੰਦੂ ਮਾਜਰੀਆ ਨੇ ਕੁਛ ਕੀਤਾ ਜੀ, ਨਾ ਮਨੀਸ਼ ਤਿਵਾੜੀ ਨੇ ਜੀ ਕੁਛ ਕੀਤਾ।
ਹੂੰ
ਹੁਣ ਚਾਂਸ ਅਗਰ ਬਣ ਸਕਦੇ ਆ ਤਾਂ ਆਮ ਆਦਮੀ ਪਾਰਟੀ ਮਲਵਿੰਦਰ ਸਿੰਘ ਕੰਗ ਦੇ ਬਣ ਸਕਦੇ ਆ, ਉਹ ਵੀ ਲੋਕ ਚਾਂਸ ਦੇ ਦੇਣ ਦੀ ਕੋਈ ਗੱਲ ਕਰਨ ਵੀ ਹਾਂ ਚਾਂਸ ਦਈਏ ਜੀ।
ਬਿਲਕੁਲ ਜੀ, ਇਹ ਲੋਕਾਂ ਤੇ ਡਿਪੈਂਡ ਕਰਦਾ। ਪਰ ਹੁਣ ਜੇਕਰ ਆਪਾਂ ਦੇਖੀਏ, ਕਾਂਗਰਸ ਵੱਲੋਂ ਅਨੰਦਪੁਰ ਸਾਹਿਬ ਤੋਂ ਬੀਜੇਂਦਰ ਸਿੰਗਲਾ ਜਿਹੜੇ ਨੇ ਅਨਾਉਂਸ ਕੀਤੇ ਗਏ ਨੇ।
ਮੈਡਮ ਦੇਖੋ, ਪੈਰਾਸ਼ੂਟ ਤੋਂ ਜਿਹੜੇ ਆਉਂਦੇ ਆ, ਚਾਹੇ ਉਹ ਬੰਬੇ ਤੋਂ ਆਉਣ ਜੀ, ਚਾਹੇ ਉਹ ਕਿਤੇ ਇੱਧਰ ਉੱਧਰੋਂ ਆਉਣ ਜੀ, ਉਹ ਬਜਿੰਦਰ ਸਿੰਗਲਾ ਇੱਕ ਸਿਰਫ ਹੱਥ ਦਾ ਲੋਕ ਨਿਸ਼ਾਨ ਦੇਖ ਸਕਦੇ ਆ ਵੀ ਹੱਥ ਦਾ ਨਿਸ਼ਾਨ ਹੈ, ਲੇਕਿਨ ਚਿਹਰੇ ਨੂੰ ਤਾਂ ਕੋਈ ਪਛਾਣਦਾ ਹੀ ਨਹੀਂ ਜੀ ਇੱਧਰ।
ਹੂੰ ਜੀ। ਹੂੰ ਬਿਲਕੁਲ, ਕਿਉਂਕਿ ਉਹ ਸੰਗਰੂਰ ਦੇ ਵਿੱਚ ਜਿਹੜੇ ਨੇ ਉਹ ਐਮਐਲਏ ਵੀ ਰਹੇ ਨੇ ਤੇ ਆਪਾਂ ਦੇਖੀਏ ਕਿ ਸਿੱਖਿਆ ਮੰਤਰੀ ਵੀ ਪਹਿਲਾਂ।
ਉਮੀਦ ਬਣੂਗੀ ਤਾਂ ਕੰਗ ਸਾਹਿਬ ਦੀ ਬਣ ਸਕਦੀ ਹੈ, ਉਹ ਵੀ ਇਸ ਕਰਕੇ ਬਣ ਸਕਦੀ ਹੈ ਵੀ ਉਹ ਕਿਤੇ ਨਾ ਕਿਤੇ ਪਾਰਟੀ ਦੇ ਨਵੀਂ ਪਾਰਟੀ ਹੈ ਜਾਂ ਲੋਕ ਉਮੀਦ ਕਰ ਸਕਦੇ ਆ, ਉਹ ਵੀ ਜ਼ਿਆਦਾ ਚਾਂਸ ਸੀਗੇ ਉਹਨਾਂ ਨੂੰ ਵੀ ਨਹੀਂ ਦੇ ਸਕਦੇ ਜੀ।
ਬਿਲਕੁਲ ਜੀ। ਦੇਖੋ, ਹੁਣ ਜਿਵੇਂ ਤੁਸੀਂ ਗੱਲ ਕਹਿ ਕਿ ਮਾਲਵਿੰਦਰ ਜਿਹੜੇ ਕੰਗ ਨੇ ਕਿ ਉਹ ਇੱਥੇ ਜਿਹੜੇ ਚਾਂਸ ਉਹਨਾਂ ਨੂੰ ਮਿਲ ਸਕਦਾ ਹੈ ਕਿ ਇੱਥੇ ਜਿੱਤ ਪ੍ਰਾਪਤ ਕਰ ਸਕਦੇ ਨੇ।
ਹਾਂ, ਉਹ ਵੀ ਲੋਕ ਚਾਂਸ ਦੇ ਸਕਦੇ ਆ। ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਦੇਖੋ ਪੰਜਾਬ ਹੋਮਗਾਰਡ ਡਿਪਾਰਟਮੈਂਟ ਹੈ ਜਿਹੜਾ ਸਰਕਾਰ ਦਾ, ਪੰਜਾਬ ਸਰਕਾਰ ਦਾ ਜੀ, ਉਹਦਾ ਰੋਪੜ ਕਿਤੇ ਨਾ ਕਿਤੇ ਹੈੱਡ ਆਫਿਸ ਆ, ਰੋਪੜ ਦੇ ਵਿੱਚ ਉਹਨਾਂ ਦੀ ਦੇਖ ਰੇਖ ਹੁੰਦੀ ਹੈ।
ਹੂੰ ਜੀ। ਹੂੰ
ਉਸੀ ਥਾਂ ਤੇ ਮੈਡਮ ਧਰਨਾ ਲੱਗਿਆ ਹੋਇਆ। ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰੀਆ ਜੀ, ਉਹਨਾਂ ਦਾ ਕੁਝ ਨਹੀਂ ਕਰ ਸਕੇ, ਕੰਮ ਕਰ ਸਕੇ। ਫਿਰ ਮਨੀਸ਼ ਤਿਵਾੜੀ ਜੀ ਨੂੰ ਲੋਕਾਂ ਨੇ ਬਣਾਇਆ, ਉਹਨਾਂ ਦਾ ਕੁਝ ਨਹੀਂ ਕਰ ਸਕੇ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਹਰਾਉਣੇ ਆ ਜਾਂ ਜਿਤਾਉਣਗੇ ਜੀ, ਲੇਕਿਨ ਉਸ ਵੋਟ ਦਾ ਅਸਰ ਜ਼ਰੂਰ ਪੈਂਦਾ ਹੈ ਜੀ ਇਹ ਨਾ ਸ਼੍ਰੀ ਅਨੰਦਪੁਰ ਸਾਹਿਬ 'ਚ ਜੀ।
ਬਿਲਕੁਲ ਅਸਰ ਜ਼ਰੂਰ ਦੇਖਣ ਨੂੰ ਮਿਲਦਾ ਹੈ। ਪਰ ਹੁਣ ਦੇਖੋ ਸਰ, ਕਿਤੇ ਨਾ ਕਿਤੇ ਜੇਕਰ ਆਪਾਂ ਗੱਲ ਕਰੀਏ ਕਿ ਜਿਵੇਂ ਹੁਣ ਚੋਣਾਂ ਜਮੀ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ, ਕਿਉਂਕਿ ਇੱਕ ਜੂਨ ਜਿਹੜੀ VOTING ਹੋਣੀ ਹੈ, ਉਸ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਕਿ ਹਰ ਹਲੇ ਵੀ ਜਿਹੜਾ ਹੈ ਫੇਰ ਬਦਲ ਚੱਲ ਲੱਗਿਆ ਹੋਇਆ, ਆਉਣੀ ਜਾਣੀ ਲੱਗੀ ਹੋਈ ਹੈ। ਜਿਵੇਂ ਆਦਮ ਆਮ ਆਦਮੀ ਪਾਰਟੀ ਦੇ ਵਿੱਚ ਹੋਰ ਸ਼ਾਮਲ ਹੋ ਰਹੇ ਨੇ ਲੀਡਰ, ਕਿ ਆਮ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਸ਼ਾਮਲ ਹੋ ਰਿਹਾ, ਕੋਈ ਬੀਜੇਪੀ ਵਿੱਚ ਸ਼ਾਮਲ ਹੋ ਰਿਹਾ।
ਹਾਂ ਬਿਲਕੁਲ ਮੈਡਮ, ਜਿਹੜਾ ਆਉਣਾ ਜਾਣਾ ਇਹ ਇੱਕ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਟ੍ਰੈਂਡ ਬਣ ਚੁੱਕਾ, ਟ੍ਰੈਂਡਿੰਗ ਚੱਲ ਰਹੀ ਹੈ ਜੀ।
ਹੂੰ ਜੀ।
ਦੇਖੋ, ਲੋਕ ਬੜੇ ਸੌਖੇ ਤਰੀਕੇ ਦੇ ਨਾਲ ਐਲਾਨ ਕਰ ਦਿੰਦੇ ਆ, ਮੈਂ ਅੱਜ ਕਾਂਗਰਸ 'ਚ ਆ ਗਿਆ, ਮੈਂ ਅਕਾਲੀ 'ਚ ਆ ਗਿਆ, ਮੈਂ ਬੀਜੇਪੀ 'ਚ ਆ ਗਿਆ।
ਹੂੰ
ਲੇਕਿਨ ਜਿਹੜੇ ਉਹਨਾਂ ਦੇ ਸਪੋਰਟਰ ਜਾਂ ਉਹਨਾਂ ਦੇ ਵੋਟਰ ਹੁੰਨੇ ਆ ਜਾਂ ਜਿਹੜੇ ਉਹਨਾਂ ਤੇ ਭਰੋਸਾ ਕਰਦੇ ਹੁੰਨੇ ਆ, ਉਹਨਾਂ ਦਾ ਮਨ ਕਿਤੇ ਨਾ ਕਿਤੇ ਟੁੱਟਦਾ ਜੀ, ਉਹਨਾਂ ਦਾ ਦਿਲ ਟੁੱਟਦਾ। ਫਿਰ ਅਗਲਾ ਦੇਖੋ ਵੋਟ ਜ਼ਰੂਰ ਚਲੇ ਜਾਂਦੀ ਉਹਨਾਂ ਲੋਕਾਂ ਦੇ ਨਾਲ, ਲੇਕਿਨ ਉਹੀ ਜਿਹੜੇ ਲੋਕ ਸਪੋਰਟਰ ਜ਼ਿਆਦਾ ਨੇੜੇ ਹੁੰਦੇ ਆ ਉਹ ਵੋਟ ਮਿਲਦੇ ਆ, ਬਾਕੀ ਸਾਰੀ ਪਾਰਟੀ ਦੀ ਵੋਟ ਟੁੱਟ ਜਾਂਦੀ ਜੀ ਇਹਨਾਂ ਦੇ ਨਾਲ।
ਬਿਲਕੁਲ ਜੀ। ਦੇਖੋ, ਆਪਣੇ ਨਾਲ ਸੰਜੀਵ ਜੀ ਇੱਕ ਕਾਲਰ ਜੁੜੇ ਨੇ।
ਜੀ ਮੈਡਮ ਜੀ।
ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਠੀਕ ਹੈ ਮੈਡਮ, thank you.
Rajinder ਜੀ, ਜੋ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ, ਤੁਹਾਡੇ ਇਲਾਕੇ ਦੇ ਵਿੱਚ ਕੀ ਸਥਿਤੀ ਹੈ?
ਸਾਡੇ ਇਲਾਕੇ 'ਚ ਤਾਂ ਦੇਖੋ ਜੀ ਹਜੇ ਪੋਸਟਰ ਵਾਰ ਚੱਲੀ ਹੈ।
ਜੀ।
ਹੁਣ ਪੋਸਟਰ ਲਾ ਰਹੇ ਨੇ, ਹਜੇ ਲੈਕਚਰ ਵਾਰ ਸ਼ੁਰੂ ਹੋਊਗੀ।
ਹੂੰ ਹੂੰ
ਮਤਲਬ ਗੱਲ ਇਹ ਹੈ ਵੀ ਜਿਹੜਾ ਜ਼ਿਆਦਾ ਕੰਪੀਟੀਸ਼ਨ ਹੈ ਉਹ ਤਾਂ ਹੈ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ।
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਮੈਡਮ ਹਰਸਿਮਰਤ ਕੌਰ ਨੇ, ਉਹ ਹਲੇ ਉਹ ਥੋੜਾ ਜਿਹਾ ਪਿੱਛੇ ਨੇ, ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਉਹ।
ਹੂੰ ਤੇ ਖੁੱਡੀਆਂ ਸਾਹਿਬ ਵੀ ਤੁਹਾਡੇ, ਤੁਹਾਨੂੰ ਕੀ ਲੱਗਦਾ ਕਿ ਖੁੱਡੀਆਂ ਸਾਹਿਬ ਮਾਰ ਸਕਦੇ ਨੇ ਬਾਜੀ?
ਹਾਂਜੀ, ਖੁੱਡੀਆਂ ਸਾਹਿਬ ਮਾਰ ਸਕਦੇ ਨੇ ਬਾਜੀ।
ਜੀ।
ਖੁੱਡੀਆਂ ਸਾਹਿਬ ਦਾ ਤੇ ਤਾਂ ਮਤਲਬ ਤੁਹਾਨੂੰ ਦੱਸੀ ਜਾਂਦਾ ਵੀ ਜੀਤ ਮਹਿੰਦਰ ਸਿੰਘ ਕਾਂਗਰਸ ਵੱਲੋਂ ਨੇ, ਇਹਨਾਂ ਦਾ ਤਾਂ ਕਲੋਜ਼ ਫਾਈਟ ਹੈ, ਇਹਨਾਂ ਦੀ ਤਾਂ ਕਲੋਜ਼ ਫਾਈਟ ਹੈ ਅੱਜ ਦੇ ਦਿਨ ਤਾਂ।
ਹੂੰ ਫਸਵਾਂ ਮੁਕਾਬਲਾ ਹੈ।
ਤੇ ਹਰਸਿਮਰਤ ਥੋੜਾ ਜਿਹਾ ਪਿੱਛੇ ਹੈ, ਵੀ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਹਰਸਿਮਰਤ, ਇਹ ਪੁਰਾਣੇ ਖਿਡਾਰੀ ਨਹੀਂ, ਮਤਲਬ ਪਾਸਾ ਪਲਟਣ ਦੀ ਖਮਤਾ ਵੀ ਰੱਖਦੇ ਨਹੀਂ,
ਹੂੰ ਹੂੰ ਜੀ, ਕਿਉਂਕਿ ਪਰਮਪਾਲ ਮਲੂਕਾ ਵੀ ਨੇ, ਕਿਉਂਕਿ ਬੀਜੇਪੀ ਦੇ ਵਿੱਚ ਜਿਹੜੇ ਹੁਣ ਤਾਜ਼ਾ ਹੀ ਸ਼ਾਮਲ ਹੋਏ ਨੇ।
ਮਤਲਬ ਪਾਸਾ ਉਹ ਮਲੂਕਾ ਤਾਂ ਉਹਨਾਂ ਦਾ ਤਾਂ ਜੀ ਕੋਈ ਆ ਮਤਲਬ ਹਾਲੇ ਗਵਰਨਮੈਂਟ ਨਹੀਂ ਮੰਨੀ ਅਸਤੀਫਾ, ਉਹ ਤਾਂ ਕਹਿੰਦੇ ਜੁਆਇਨ ਕਰੋ ਆ ਕੇ ਡਿਊਟੀ ਡਿਊਟੀ ਤੇ ਆਪਦੀ ਜੁਆਇਨ ਕਰੋ।
ਹੂੰ
ਮਤਲਬ ਤੁਸੀਂ ਆਹ ਦੇਖੋ ਜੀ, ਇਹ ਤਾਂ ਦੇਖੋ ਕੋਈ ਇਹਨਾਂ ਦਾ ਕੋਈ ਸਿਆਸੀ ਕਲੇਸ਼ ਜਾਂ ਨਾ ਪੈ ਜੇ, ਜਾਂ ਮਤਲਬ ਕੋਈ ਨੋਟਿਸ ਵਗੈਰਾ ਇਸ ਤਰ੍ਹਾਂ ਦਾ ਸਿਸਟਮ ਹੋਊਗਾ ਜੋ ਵੀ ਇਹਨਾਂ ਦਾ ਹੁੰਦਾ ਸਰਕਾਰ ਮਤਲਬ ਪੰਜਾਬ ਸਰਕਾਰ ਨੇ ਜਿਹੜਾ ਰੈਜ਼ਿਗਨੇਸ਼ਨ ਜਾਂ ਸੀ ਉਹਨਾਂ ਦਾ ਮਨਜ਼ੂਰ ਨਹੀਂ ਕੀਤਾ।
ਬਿਲਕੁਲ ਜੀ। ਹੂੰ ਜੀ, ਕਿਉਂਕਿ ਹੁਣ ਦੇਖੋ ਲੋਕ ਸਭਾ ਜਿਹੜੇ ਚੋਣਾਂ ਦੀ VOTING ਇੱਕ ਜੂਨ ਨੂੰ ਪੈਣੀ ਹੈ, ਹੁਣ ਜਿਹੜੇ ਪੰਦਰਾਂ ਸੋਲਾਂ ਦਿਨ ਰਹਿ ਗਏ ਨੇ, ਹੁਣ ਦੇਖੋਗੇ ਹਰ ਪਾਰਟੀ ਜਿਹੜੀ ਸਰਗਰਮ ਜ਼ਰੂਰ ਦਿਖਾਈ ਦੇ ਰਹੀ ਹੈ, ਪਰ ਇਹ ਦੇਖਣਾ ਹੀ ਹੋਵੇ ਕਿਹੜਾ ਬਾਜੀ ਮਾਰਦਾ ਹੈ।
ਹਾਂਜੀ ਹਾਂਜੀ, ਗੱਲ ਇਹ ਹੈ ਮੈਡਮ, ਦੇਖੋ ਬਾਜੀ ਤਾਂ ਕੋਈ ਮਾਰ ਜੇ, ਆਪਾਂ ਨੂੰ ਮਤਲਬ ਜਿਹੜੇ ਆਪਾਂ ਆਮ ਪਬਲਿਕ ਹੈ ਨਾ, ਆਮ ਪਬਲਿਕਾਂ ਦੇ ਧੀਆਂ ਪੁੱਤ ਵੀ ਥੋੜੇ ਜਿਹੇ ਸਿਆਸਤ ਦੇ ਵਿੱਚ ਆ ਜਾਂਦੇ ਨੇ, ਉਹਨਾਂ ਨੂੰ ਫਸਾਉਣ ਵਾਸਤੇ ਇਹਨਾਂ ਵੱਡੀਆਂ ਪਾਰਟੀਆਂ ਵੱਲੋਂ ਬੜੇ ਘਾਤਕ ਕਾਨੂੰਨ ਪਾਸ ਕੀਤੇ ਗਏ ਨੇ, ਜਿਹਦਾ ਨਾਂ ਹੈ ਜੋ ਆਪਾਂ ਕਹਿ ਸਕਦੇ ਹਾਂ, ਆਪਾਂ ਪੀ ਐਮ ਐਲ ਏ ਕਹਿ ਸਕਦੇ ਹਾਂ, N D P S ਦਾ ਐਕਟ ਦਾ ਕਹੀ ਜਾਂਦੇ ਆ, ਮਤਲਬ ਹੋਰ ਕਾਫੀ ਨੇ ਇਸ ਤਰ੍ਹਾਂ ਦੇ ਟਾਡਾ ਜਿਹੜੇ ਇਹ ਕਾਨੂੰਨ ਨੇ ਨਾ, ਮਤਲਬ ਇਹ ਕਾਨੂੰਨਾਂ ਨੂੰ ਖਤਮ ਕਰਕੇ ਸੰਵਿਧਾਨ ਨੂੰ ਲੋਕ ਪੱਖੀ ਬਣਾਉਣਾ ਮਤਲਬ ਸਭ ਤੋਂ ਮੇਨ ਮੁੱਖ ਮੰਗ ਹੈ ਇਸ ਟਾਈਮ ਸਮੇਂ ਦੀ, ਕਿਉਂਕਿ ਲੋਕਾਂ ਦੇ ਉੱਤੇ ਇੰਨੇ ਨਜਾਇਜ਼ ਪਰਚਾ ਪਾ ਕੇ ਲੋਕਾਂ ਨੂੰ ਮਤਲਬ ਅੰਦਰ ਤੁੰਨਿਆ ਜਾ ਰਿਹਾ ਜੇ ਇਸ ਤਰ੍ਹਾਂ ਕਿ ਇੱਕ ਡਿਕਟੇਟਰ ਕਰਦਾ ਹੁੰਦਾ ਨਾ, ਮਤਲਬ ਵੱਡੀਆਂ ਪਾਰਟੀਆਂ ਨੇ ਸੰਵਿਧਾਨ ਨੂੰ ਇੱਕ ਡਿਕਟੇਟਰ ਦੀ ਕਿਤਾਬ ਬਣਾ ਕੇ ਰੱਖਤਾ।
ਹੂੰ ਜੀ। ਹੂੰ ਹੂੰ ਜੀ। ਹੂੰ ਜੀ। ਹੂੰ
ਮਤਲਬ ਇਸ ਚੀਜ਼ ਨੂੰ ਬਦਲਣ ਵਾਸਤੇ ਸਾਰੇ ਲੋਕਾਂ ਨੂੰ, ਆਮ ਆਦਮੀ ਪਾਰਟੀ ਨੂੰ ਖਾਸ ਕਰਕੇ, ਇਹਨਾਂ ਨਾਲ ਤਾਂ ਗੱਲਾਂ ਹੁੰਦੀਆਂ ਵੀ ਰਹੀਆਂ ਸੀ, ਹੁਣ ਵੀ ਕਰਦੇ ਆ, ਕਹਿੰਦੇ ਵੀ ਆ, ਮੂਹਰੇ ਕਹਾਂਗੇ ਵੀ ਵੀ ਮਤਲਬ ਜਿਹੜੇ ਕਾਨੂੰਨ ਨੇ ਇਹ ਖਤਮ ਕੀਤੇ ਜਾਣ, ਇਹਨਾਂ ਦੀ ਥਾਂ ਲੋਕ ਉਸਾਰੂ ਕਾਨੂੰਨ ਨੇ ਜਿਹੜੇ ਉਹ ਪੇਸ਼ ਕੀਤੇ ਜਾਣ, ਪਾਸ ਕੀਤੇ ਜਾਣ ਤੇ ਲੋਕਾਂ ਤੇ ਲਾਗੂ ਕੀਤੇ ਜਾਣ।
ਹੂੰ ਬਿਲਕੁਲ ਜੀ। ਹੂੰ ਬਿਲਕੁਲ ਜੀ, ਲੋਕਾਂ ਤੇ ਲਾ- ਲੋਕਾਂ ਤੇ ਜਿਹੜਾ ਲਾਗੂ ਕੀਤੇ ਜਾਣ। ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਤੁਹਾਡੇ ਜਿਹੜਾ ਏਰੀਆ ਤੁਸੀਂ ਦੱਸੀ ਹੈ ਕਿ ਤੁਹਾਨੂੰ ਬਠਿੰਡਾ ਹਲਕਾ ਪੈਂਦਾ ਹੈ, ਉਸਦੇ ਅਕੋਰਡਿੰਗ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਅਕਾਲੀ ਦਲ ਪਾਰਟੀ ਵੱਲੋਂ ਨੇ, ਉਹ ਤਾਂ ਪੁਰਾਣੇ ਲੀਡਰ ਨੇ, ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਨੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਵੱਲੋਂ ਵੀ ਆਪਣਾ ਜਿਹੜਾ ਹੈ ਅ, ਸਰਗਰਮ ਦਿਖਾਈ ਦੇ ਰਹੇ ਨੇ ਕਿ ਦੇਖਣਾ ਹੀ ਹੋਵੇ।
ਹਾਂਜੀ
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਨੂੰ ਚਾਂਸ ਮਿਲ ਸਕਦਾ।
ਹਾਂਜੀ, ਖੁੱਡੀਆਂ ਸਾਹਿਬ ਨਾਲ ਖੁੱਡੀਆਂ ਸਾਹਿਬ ਨਾਲ ਸਰਕਾਰ ਚੱਲ ਰਹੀ ਹੈ ਜੀ, ਉਹ ਤੇ ਹਰਸਿਮਰਤ ਦੇ ਨਾਲ ਇਹਨਾਂ ਦਾ ਪੁਰਾਣਾ ਤਜਰਬਾ ਹੈ।
ਹੂੰ ਬਿਲਕੁਲ ਜੀ।
ਹਾਂਜੀ, ਤੇ ਨਾਲ ਲਾਮ ਲਸ਼ਕਰ ਹੈਗਾ ਇਹਨਾਂ ਕੋਲ, ਕਮੀ ਕਿਸੇ ਚੀਜ਼ ਦੀ ਹੈ ਨਹੀਂ, ਜਿੱਥੇ ਰੁਪਈਆ ਲੱਗਦਾ ਉੱਥੇ ਦੋ ਵੀ ਲਾ ਸਕਦੇ ਜੀ।
ਹੂੰ ਹੂੰ
ਮਤਲਬ ਕੋਈ ਠੀਕ ਹੈ, ਇਹਨਾਂ ਨੇ ਕੋਈ ਹਰਸਿਮਰਤ ਦੀ ਇੱਕ ਕੰਪਲੇਂਟ ਨਹੀਂ ਹੈਗੀ ਮੈਡਮ ਵੀ ਕੋਈ ਉਹਨੇ ਕਿਸੇ ਦਾ ਮਾੜਾ ਕੀਤਾ, ਮਤਲਬ ਮਾੜਾ ਤਾਂ ਇਹਨਾਂ ਦੀ ਪਾਰਟੀਆਂ ਵੱਲੋਂ ਕੁਛ ਕੀਤਾ ਗਿਆ, ਉਹਦਾ ਖਮਿਆਜਾ ਜਿਹੜਾ ਹਰਸਿਮਰਤ ਕੌਰ ਨੂੰ ਭੁਗਤਣਾ ਪੈਂਦਾ ਹੈ।
ਹੂੰ ਭੁਗਤਣਾ ਪੈ ਰਿਹਾ, ਬਿਲਕੁਲ ਜੀ।
ਮਤਲਬ ਹਰਸਿਮਰਤ ਕੌਰ ਚਾਹੇ ਅਸੀਂ ਵੋਟ ਪਾਈਏ ਜਾਂ ਨਾ ਪਾਈਏ, ਪਰ ਹਰਸਿਮਰਤ ਕੌਰ ਇੱਕ ਵਧੀਆ ਬੁਲਾਰੀ, ਇੱਕ ਵਧੀਆ ਗੱਲ ਸੁਣਨ ਵਾਲੀ, ਇੱਕ ਵਧੀਆ ਰਾਜਨੇਤਾ ਹੈ, ਮਤਲਬ ਇਸ ਦੇ ਵਿੱਚੋਂ ਕੋਈ ਦੋ ਰਾਇ ਨਹੀਂ ਹਨ।
ਹੂੰ ਹੂੰ ਬਿਲਕੁਲ ਜੀ, ਕਿਉਂਕਿ ਇਨਸਾਨ ਨੂੰ ਦੇਖ ਕੇ ਹੀ ਵੋਟ ਪੈ ਆਹ ਕਹਿੰਦੇ ਨੇ ਪੈਂਦੀ ਹੈ, ਲੀਡਰ ਨੂੰ ਦੇਖ ਕੇ ਕਿ ਕਿੰਨਾ ਦੇ ਕਿੱਦਾਂ ਦੇ ਉਹਨਾਂ ਦੇ ਨੇਚਰ ਦੇ ਅਕੋਰਡਿੰਗ ਲਗਾ ਲਓ, ਕੰਮਾਂ ਦੇ ਅਕੋਰਡਿੰਗ ਲਗਾ ਲਓ।
ਹਾਂਜੀ, ਕਿਉਂਕਿ ਨਾ ਤਾਂ ਕਾਂਗਰਸ ਦੇ ਰਾਜ ਦੇ ਵਿੱਚ, ਨਾ ਹੀ ਅਕਾਲੀਆਂ ਦੇ ਰਾਜ ਦੇ ਵਿੱਚ, ਨਾ ਹੀ ਹੁਣ ਮਤਲਬ ਨਾ ਤਾਂ ਆਵਾਰਾ ਪਸ਼ੂਆਂ ਦਾ ਹੱਲ ਹੋਇਆ, ਨਾ ਆਵਾਰਾ ਕੁੱਤਿਆਂ ਦਾ ਹੱਲ ਹੋਇਆ, ਨਾ ਉਹ ਬਾਂਦਰਾਂ ਦਾ ਹੱਲ ਹੋਇਆ, ਨਾ ਸੂਰਾਂ ਦਾ ਹੱਲ ਹੋਇਆ, ਨਾ ਮਤਲਬ ਕੋਈ ਪੈਟਰੋਲ ਪੰਪਾਂ ਤੇ ਚਿੱਟੀਆਂ ਪਾਈਪਾਂ ਲੱਗੀਆਂ ਨੇ, ਤੇ ਨਾ ਹੀ ਸਪੀਕਰਾਂ ਦੀ ਜਿਹੜੀ ਲਾਊਡ ਇੰਨੀ ਉੱਚੀ ਆਵਾਜ਼ ਦੇ ਵਿੱਚ ਧਾਰਮਿਕ ਸਥਾਨਾਂ ਦੇ ਉੱਤੇ ਸਪੀਕਰ ਚੱਲਦੇ ਨੇ, ਉਹ ਉਹਨਾਂ ਦੇ ਵਿੱਚ ਵੀ ਕੋਈ ਫੇਰ ਬਦਲ ਨਹੀਂ ਹੋਇਆ।
ਹੂੰ ਜੀ। ਹੂੰ ਜੀ। ਹੂੰ
ਵੈਸੇ ਸਰਕਾਰ ਠੀਕ ਹੈ ਕੁਝ ਗੱਲਾਂ ਦੇ ਵਿੱਚ ਕਾਮਯਾਬ ਹੈ, ਪਰ ਜਿਹੜੀਆਂ ਰੂਟੀਨ ਦੀਆਂ ਗੱਲਾਂ ਨੇ ਉਹਦੇ ਵਿੱਚ ਸਰਕਾਰ ਦੀ ਕੋਈ ਬਹੁਤੀ ਉਪਲਬਧੀ ਨਹੀਂ ਹੈ।
ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ ਕਿ ਇਹਨਾਂ ਵੱਲ ਵੀ ਜਿਹੜਾ ਹੈ ਸਰਕਾਰਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।
ਹਾਂਜੀ,
ਹੂੰ ਬਿਲਕੁਲ ਜੀ, ਕਿ ਇਹਦੀ ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਂ ਠੀਕ ਹੈ ਜੀ, thank you.
ਇਹ ਸੀਗੇ ਸਾਡੇ ਨਾਲ। ਹੈਲੋ, ਇੱਕ ਕਾਲਰ ਹੋਰ ਜੁੜੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮਾਲਵਿੰਦਰ ਬੋਲ ਰਿਹਾ ਸੰਗਰੂਰ ਤੋਂ ਜੀ।
ਹਾਂਜੀ ਮਾਲਵਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਜਿਵੇਂ ਤੁਹਾਡਾ ਜਿਹੜਾ ਹਲਕਾ ਸੰਗਰੂਰ ਹੈ, ਕਿ ਸੰਗਰੂਰ ਤੋਂ ਕਿਹੜੀ ਹੈ ਜਿਹੜੀ ਹੈ ਪਾਰਟੀ ਬਾਜੀ ਮਾਰ ਸਕਦੀ ਹੈ?
ਦੇਖੋ ਜੀ, ਜੇ ਤਾਂ ਕੰਮਾਂ ਦੇ ਹਿਸਾਬ ਨਾਲ ਮਾਰਨਾ ਤਾਂ ਫਿਰ ਮੀਤ ਹੇਰ ਬਾਜੀ ਮਾਰ ਜੂਗਾ,
ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਹੋਰ ਵੀ ਤਬਦੀਲੀਆਂ, ਜਿੱਥੇ ਕੋਈ ਕਮੀ ਰਹੇਗੀ ਉੱਥੇ ਵੀ ਕਿਸੇ ਨੂੰ ਆਉਣ ਵਾਲੇ ਕਾਗਜ਼ ਦੇ ਦੇ ਵਾਪਸੀ ਦੇ ਦਿਨ ਹੋਣਗੇ, ਉਦੋਂ ਪਤਾ ਲੱਗ ਜੂਗਾ ਕਿਹੜਾ ਅੱਗੇ ਜਾ ਰਿਹਾ।
ਹੂੰ
ਹਜੇ ਤਾਂ ਦੇਖੋ ਮਾਹੌਲ ਤਾਂ ਮੀਤ ਹੇਰ ਦੀ ਬਣ ਰਿਹਾ ਆਉਣ ਵਾਲੇ ਟਾਈਮ 'ਚ।
ਜੀ, ਸੁਖਪਾਲ ਸਿੰਘ ਖਹਿਰਾ ਵੀ ਸਰਗਰਮ ਦਿਖਾਈ ਦੇ ਰਹੇ ਨੇ ਸੰਗਰੂਰ 'ਚ।
ਸੰਗਰੂਰ 'ਚ ਪੈਂਦੇ ਜੀ।
ਹੂੰ ਉਹੀ ਕਹਿ ਰਹੀ ਹਾਂ ਸਰ, ਦੇਖੋ ਸੁਖਪਾਲ ਸਿੰਘ ਖਹਿਰਾ ਵੀ ਜਿਹੜੇ ਸਰਗਰਮ ਦਿਖਾਈ ਦੇ ਰਹੇ ਨੇ।
ਦੇਖੋ, ਸੁਖਪਾਲ ਖਹਿਰਾ ਸਿੰਘ ਨੇ ਕਾਹਨੂੰ ਜਿੱਤਣਾ, ਇਹ ਤਾਂ ਹਵਾ 'ਚ ਡੰਡੇ ਮਾਰਨ ਵਾਲੇ ਨੇ।
ਹੂੰ
ਇਹ ਜੇ ਸਰ ਜੇ ਕੋਈ ਵੀ ਪਾਰਟੀ ਆ, ਸਭ ਪਾਰਟੀਆਂ ਅੰਦਰੋਂ ਗਤੀ ਮਿਲੀਆਂ ਹੁੰਦੀਆਂ ਨੇ, ਤਾਂ ਲੋਕਾਂ ਨੂੰ ਬੁੱਧੂ ਬਣਾਉਣਾ, ਲੋਕ ਇਹਨਾਂ ਨੂੰ ਬੁੱਧੂ ਬਣਾਉਣਗੇ ਐਤਕੀ।
ਬਿਲਕੁਲ ਜੀ।
ਕਿਉਂ? ਦੇਖੋ, ਕੋਈ ਵੀ ਪਾਰਟੀ ਆ, ਮੈਂ ਤੁਹਾਡੇ ਚੈਨਲ ਤੇ ਪਹਿਲਾਂ ਵੀ ਕਹਿਣਾ ਹੁੰਦਾ, ਇਹਨਾਂ ਦਾ ਰਾਤੋਂ ਰਾਤ ਬਦਲ ਕੇ ਤੜਕੇ ਨੂੰ ਸਟੈਂਡ, ਜਿਵੇਂ ਆਪਾਂ ਬਾਜ਼ਾਰ 'ਚੋਂ ਇੱਕ ਸਟੈਂਡ ਲੈਣ ਤੋਂ ਬਿਨਾਂ ਸਾਈਕਲ ਲੈਣ ਜਾਂਦੇ ਹਾਂ, ਉਹਦੀ ਵੀ ਕੀਮਤ ਨਹੀਂ ਹੁੰਦੀ ਹੈਗੀ।
ਹੂੰ ਹੂੰ
ਜਦੋਂ ਕਿਸੇ ਦੇ ਸਟੈਂਡ ਨਹੀਂ ਹੈਗਾ, ਉਹਨੂੰ ਬਾਜ਼ਾਰ 'ਚ ਕੋਈ ਨਹੀਂ ਪੁੱਛਦਾ ਹੈਗਾ। ਚੱਕਿਆ ਕਿਸੇ ਪਾਰਟੀ 'ਚ ਮਾਰਿਆ, ਚੱਕਿਆ ਕਿਸੇ ਪਾਰਟੀ 'ਚ, ਇੱਕ ਦੂਜੇ ਨੂੰ ਪਾਰਟੀ ਦੀ।
ਬਿਲਕੁਲ।
ਹੁਣ ਆਮ ਆਦਮੀ ਪਾਰਟੀ, ਇਹਨਾਂ ਦੀ ਮੈਂ ਗੱਲ ਕਰਦਾ ਹੁੰਦਾ, ਜਿਹੜੇ ਕੋਈ ਚੰਗੇ ਕੰਮ ਕਰਦਾ ਉਹਦੀ ਸ਼ਲਾਘਾ ਵੀ ਕਰਦੇ ਆ, ਤੇ ਵਿੱਚ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਬਹੁਤ ਕਮੀਆਂ ਨੇ।
ਹੂੰ ਬਿਲਕੁਲ ਜੀ। ਹੂੰ
ਕਿੱਥੇ ਕਮੀਆਂ ਨੇ ਇਹਨਾਂ ਦੇ ਵਿੱਚ ਤੁਸੀਂ ਦੇਖੋ, ਇੰਨਾ ਚਿਰ ਹੋ ਗਿਆ ਸਰਕਾਰ ਬਣੀ ਨੂੰ, ਮੰਗ ਤੰਗ ਕੇ ਹਜੇ ਵੀ ਲੀਡਰ ਖੜੇ ਕਰਦੇ ਨੇ, ਫਿਰ ਕੀ ਫਾਇਦਾ ਹੋਇਆ?
ਹੂੰ
ਆਪਦੀਆਂ ਕਮਜ਼ੋਰੀਆਂ ਦੇਖੋ। ਜਦੋਂ ਵੀ ਮੈਨੂੰ ਵੀ ਇੱਕ ਵਾਰ ਸਮਾਂ ਮਿਲਿਆ ਸੀ ਕਿਸੇ ਟਾਈਮ ਕਿਸੇ ਪਾਰਟੀ ਦੇ ਵਿੱਚ ਜਾਣ ਦਾ, ਕਿਸੇ ਬੰਦੇ ਨਾਲ ਚੱਲ ਗਿਆ ਸੀ ਮੈਂ, ਉਹ ਉਹਨਾਂ ਨੇ ਆਪਦੀ ਹਾਰ ਦਾ ਫਿਰ ਮਗਰੋਂ ਸਰੇਖਣ ਕੀਤਾ ਵੀ ਆਪਾਂ ਤੋਂ ਕੀ ਕਮੀਆਂ ਰਹਿ ਗਈਆਂ।
ਹੂੰ ਹੂੰ
ਜਦੋਂ ਵੋਟਾਂ ਹੁੰਦੀਆਂ ਨੇ, ਹਰ ਇੱਕ ਪਾਰਟੀ ਹਾਰਨ ਤੋਂ ਬਾਅਦ ਇੱਕ ਮੀਟਿੰਗ ਹੁੰਦੀ ਹੁੰਦੀ ਆ,
ਜੀ।
ਉਹ ਇਲਾਕੇ ਦੀ ਲਾ ਲਓ, ਬਲਾਕ ਦੀ ਲਾ ਲਓ, ਉਹਦੇ ਵਿੱਚ ਕਮੀਆਂ ਗਿਣਾਈਆਂ ਜਾਂਦੀਆਂ ਨੇ ਵੀ ਆਪਾਂ ਤੋਂ ਕਿੱਥੇ ਮਾਰ ਖਾ ਗਿਆ, ਆਪਾਂ ਕੀ ਗਲਤੀ ਰਹਿ ਗਈ।
ਹੂੰ
ਪਰ ਮੈਂ ਇਹੀ ਮਾਨ ਸਰਕਾਰ ਨੂੰ ਕਹਿ ਰਿਹਾ ਵੀ ਜਿੱਥੇ ਮੈਂ ਪਿੰਡਾਂ ਦੇ ਵਿੱਚ ਦੇਖ ਰਿਹਾ ਵੀਡੀਓ, ਤੇਰਾਂ ਕਿਲੋਮੀਟਰ ਪਾਈਪ ਦੀ ਦੱਸ ਰਹੇ ਨੇ ਵੀ ਇਹ ਪਾਈਪ ਲਾਈਨ ਪੈ ਰਹੀ ਆ ਪਾਣੀ ਵਾਸਤੇ, ਬਹੁਤ ਵਧੀਆ ਸ਼ਲਾਘਾ ਵਾਲੀ ਗੱਲ ਆ, ਬਹੁਤ ਚੰਗਾ ਕਦਮ ਆ।
ਹੂੰ ਬਿਲਕੁਲ ਸਰ।
ਤੇ ਬਾਕੀ ਜੋ ਬਿਜਲੀ ਬਿਜਲੀ ਅਸੀਂ ਮੱਕੀ ਰਮਾਉਣੇ ਆ, ਟਾਈਮ ਨਾਲ ਜਾਂਦੇ ਆ, ਅੰਮ੍ਰਿਤ ਵੇਲੇ ਲਾਈਟ ਆ ਜਾਂਦੀ ਆ ਸਾਢੇ ਚਾਰ ਵਜੇ ਨੌ ਵਜੇ ਤੱਕ, ਉਹ ਵੀ ਚੀਜ਼ ਵਧੀਆ।
ਹੂੰ ਹੂੰ
ਦੇਖੋ, ਜਿੱਥੇ ਇਹ ਮਾਰ ਖਾਣਗੇ, ਇੱਕ ਤਾਂ ਨਸ਼ੇ ਦੇ ਉੱਤੇ ਮਾਰ ਖਾਣਗੇ।
ਬਿਲਕੁਲ ਜੀ, ਜੋ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੁਣ ਪੰਜਾਬ ਦੇ ਵਿੱਚ।
ਦੇਖੋ ਜੀ, ਜੇ ਹੁਣ ਸਰਕਾਰਾਂ, ਕੋਈ ਵੀ ਸਰਕਾਰਾਂ ਹੁਣ, ਜਿੰਨਾ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੁੰਦਾ, ਜਿਹੜੀ ਪੀੜ੍ਹੀ ਆ, ਆਪਣੇ ਬੱਚੇ ਨੇ, ਛੋਟੀਆਂ ਗੁੱਡੀਆਂ ਨੇ, ਆ ਕਰਕੇ ਕੀ ਹੁੰਦੇ ਨੇ ਬਾਹਰ ਨੂੰ ਭੱਜੀ ਜਾਂਦੀਆਂ ਨੇ, ਚਾਹੇ ਉੱਥੇ ਆਪਣੇ ਨਾਲੋਂ ਵੀ ਪੰਜਾਬ ਨਾਲੋਂ ਵੀ ਮੈਂ ਦੇਖਿਆ ਭੈੜਾ ਹਾਲ ਆ।
ਹੂੰ ਹੂੰ
ਜੇ ਉਦੋਂ ਅੱਧਾ ਕੰਮ ਵੀ ਆਪਾਂ ਉਰੇ ਕਰ ਲਈਏ ਤਾਂ ਵੀ ਆਪਾਂ ਪੰਜਾਬ ਦੇ ਮਾਂ ਪਿਓ ਦੇ ਸਹਾਰੇ ਵਾਸਤੇ ਆਪਣੇ ਪਿੰਡ ਦੇ ਵਿੱਚ ਬੈਠੇ ਆ, ਉਹ ਚੰਗੀ ਗੱਲ ਆ। ਜੇ ਉਹ ਉੱਥੇ ਜਾ ਕੇ ਤਾਂ ਆਪਾਂ ਨੇ ਹੋਟਲਾਂ ਦੇ ਭਾਂਡੇ ਮਾਂਜਣੇ ਨੇ ਜਾ ਕੇ, ਹੋਸਪਿਟਲਾਂ ਦੇ ਵਿੱਚ ਸਫਾਈ ਕਰਨੀ ਆ ਪ੍ਰਾਈਵੇਟ ਦੇ ਵਿੱਚ ਜਾ ਕੇ, ਉਹ ਜੇ ਇੰਨਾ ਕੁ ਕੋਲ ਉਰੀ ਸਮਝ ਕੇ ਕਰ ਲਓ।
ਹੂੰ ਬਿਲਕੁਲ, ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ।
ਪਰ ਆਪਾਂ ਇੱਕ ਦੂਜੇ ਦੀ ਰੀਸ 'ਚ ਭੱਜੀ ਜਾ ਰਹੇ ਹਾਂ।
ਹੂੰ ਹੂੰ
ਇੱਕ ਦੇ ਲਵੇ ਵੀਹ ਕਿੱਲੇ ਜ਼ਮੀਨ ਆ, ਉਹ ਤਾਂ ਦੇ ਕੇ ਪੈਸੇ ਜਵਾਕ ਤੋਰ ਦੂ ਜੀ, ਇਹਦਾ ਕਿੱਲਾ ਡੇਢ ਕਿੱਲਾ ਜਿਹਦਾ ਬਕਿਆ ਕੇ ਇੱਕ ਬੱਚਾ ਉਧਰ ਨੂੰ ਤੁਰ ਗਿਆ, ਨਾ ਮਾਂ ਪਿਓ ਜਿਉਂਦੇ ਆ ਨਾ ਮਰਦੇ ਆ, ਨਾ ਉੱਥੇ ਜਾਣ ਜੋਗਰੇ ਨਾ ਉਰੇ ਰੋਟੀ ਖਾਣ ਜੋਗਰੇ।
ਹੂੰ
ਪਰ ਮੈਂ ਤਾਂ ਇਹੀ ਕਹਿਣਾ ਵੀ ਮਿਹਨਤ ਕਰੋ, ਮਿਹਨਤ ਹੀ ਭਗਤੀ ਆ, ਮਿਹਨਤ ਹੀ ਤੁਹਾਡੀ ਸ਼ਕਤੀ ਆ।
ਬਿਲਕੁਲ ਜੀ। ਦੇਖੋ, ਇੰਨਾ ਪੈਸਾ ਲੱਖਾਂ ਰੁਪਏ ਲਗਾ ਕੇ ਆਪਾਂ ਬੱਚਾ ਬਾਹਰ ਭੇਜਦੇ ਹਾਂ ਕਿ ਉਸ ਦਾ ਜਿਹੜਾ ਹੈ, ਜਿਹੜਾ ਲੱਖਾਂ ਰੁਪਏ ਲਗਾ ਕੇ ਬਾਹਰ ਆਪਣੇ ਜਿਹੜਾ ਪੱਚੀ ਤੀਹ ਲੱਖ ਰੁਪਇਆ ਲਗਾ ਕੇ ਭੇਜਦਾ, ਉਹੀ ਇੱਥੇ ਕੋਈ ਬਿਜ਼ਨਸ ਕਰਵਾ ਦੋ ਤਾਂ ਜ਼ਿਆਦਾ ਵਧੀਆ।
ਪਰ ਉਹੀ ਗੱਲ ਆ ਜੀ, ਫਿਰ ਉੱਥੇ ਕਿਹੜਾ ਗਰੰਟੀ ਆ?
ਹੂੰ
ਜਾਂ ਤਾਂ ਐ ਹੋਵੇ ਵੀ ਆਪਣੀ ਭਾਈ ਐਫ ਡੀ ਬਣ ਗਈ, ਜਿਵੇਂ ਆਪਾਂ ਬੈਂਕ ਦੇ ਵਿੱਚ ਬਣਾਈਏ, ਉਹਦਾ ਵਿਆਜ ਖਾਈ ਜਾਵਾਂਗੇ, ਚੱਲ ਵਿਹਲੇ ਆ ਉੱਥੇ।
ਹੂੰ
ਉੱਥੇ ਵੀ ਕਮਾਉਣਾ ਤਾਂ ਪਊਗਾ ਹੀ, ਕੰਮ ਤਾਂ ਕਰਨਾ ਹੀ ਪਊਗਾ।
ਬਿਲਕੁਲ ਜੀ।
ਉੱਥੇ ਪੰਦਰਾਂ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਹੋ ਰਾਤ ਨੂੰ।
ਹੂੰ
ਔਰ ਇੱਕ ਸਾਡੇ ਮੁੰਡੇ ਆਇਆ ਕੈਨੇਡਾ ਤੋਂ, ਦੱਸਦਾ ਸੀ, ਕਹਿੰਦਾ ਰਾਤ ਨੂੰ ਅਸੀਂ ਕੀ ਹੁੰਦੇ ਨੇ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਵਜੇ ਕੀ ਹੁੰਦੇ ਨੇ ਆਉਣੇ ਆ ਕੰਮ ਤੋਂ ਜਾ ਕੇ, ਤੜਕੇ ਨੂੰ ਨੌ ਵਜੇ ਨੂੰ ਅਸੀਂ ਫੇਰ ਭੱਜ ਆਏ ਆ।
ਹੂੰ
ਮੈਂ ਫਿਰ ਉਹ ਉਰੇ ਚੰਗਾ ਸੀ ਕਿ ਉੱਥੇ ਚੰਗਾ ਸੀ?
ਬਿਲਕੁਲ ਜੀ।
ਕਹਿੰਦਾ ਯਾਰ ਉਹ ਚੀਜ਼ ਤਾਂ ਦੇਖ ਕੇ ਕਹਿੰਦਾ ਉਰੇ ਚੰਗਾ ਕਹਿੰਦਾ, ਤੇ ਆਪਦੀ ਮਰਜ਼ੀ ਨਾਲ ਉੱਠਦੇ, ਆਪਦੀ ਮਰਜ਼ੀ ਨਾਲ ਖਾਣਾ।
ਹੂੰ
ਤਾਂ ਹੀ ਤਾਂ ਸਿਆਣੇ ਕਹਿੰਦੇ ਨੇ ਲੱਭਣੀ ਨੀ ਮੌਜ ਪੰਜਾਬ ਵਰਗੀ ਕਿ ਜਿੱਥੇ ਮਰਜ਼ੀ ਆਇਆ।
ਹੂੰ ਬਿਲਕੁਲ ਜੀ।
ਤੇ ਪਰ ਦੂਜੀ ਗੱਲ ਰਹਿ ਗਈ, ਮੈਂ ਪਾਰਟੀਆਂ ਦੀ ਕਰਦਾ, ਪਾਰਟੀਆਂ ਦੇ ਵਿੱਚ ਜਿਵੇਂ ਕਾਂਗਰਸ ਆ ਉਹ 'ਚ ਵੀ ਕਮੀਆਂ ਨੇ, ਬੀਜੇਪੀ ਆ ਉਹ 'ਚ ਵੀ ਕਮੀਆਂ ਨੇ। ਜੇ ਤੁਹਾਡਾ ਗਰਾਊਂਡ ਜ਼ੀਰੋ ਦਾ ਕੰਮ ਕਰਿਆ ਹੋਵੇ, ਤੁਹਾਨੂੰ ਲੋਕਾਂ ਲਵੇ ਹੱਥ ਅੱਡਣ ਦੀ ਕੀ ਲੋੜ ਆ?
ਹੂੰ
ਕਦੇ ਕਿਸੇ ਦੇ ਐਮ ਐਲ ਏ ਫੜ ਲੈਣੇ ਹੋ, ਕਿਸੇ ਦੇ ਐਮ ਪੀ ਲੈ ਲੈਣੇ ਹੋ। ਪਰ ਸਰਕਾਰਾਂ ਨੂੰ ਇਹ ਜਿਹੜੇ ਲੋਕ ਨੇ ਐਤਕੀ ਜ਼ਰੂਰ ਸਬਕ ਸਿਖਾਉਣਗੇ, ਜਿਹੜਾ ਬੰਦੇ ਦੇ ਮੂੰਹ ਨੂੰ ਵੋਟਾਂ ਪੈਣਗੀਆਂ, ਪਾਰਟੀ ਦੇ ਨਹੀਂ ਪੈਣੀਆਂ ਹੈਗੀਆਂ।
ਹੂੰ ਬਿਲਕੁਲ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਵਿਅਕਤੀ ਦੇ ਮੂੰਹ ਨੂੰ ਹੀ ਵੋਟਾਂ ਪੈਣਗੀਆਂ, ਜਿਹਦੇ ਜਿਹੜੇ ਕ- ਕਹਿੰਦੇ ਹੁੰਦੇ ਨੇ ਜੇ ਕੰਮ ਬੋਲਣਗੇ ਤਾਂ ਹੀ ਜਿਹੜਾ ਸਾਨੂੰ ਵੋਟਾਂ ਮੰਗਣ ਦੀ ਵੀ ਲੋੜ ਨਹੀਂ। ਖੁਦ ਸਾਡੀ ਪਬਲਿਕ ਹੈ ਕਿ ਉਹਨਾਂ ਨੂੰ ਵਧੀਆ ਲੱਗੇਗਾ ਕਿ ਸਾਡਾ ਜਿਹੜਾ ਇਹ ਲੀਡਰ ਵਧੀਆ ਕੰਮ ਕਰਦਾ, ਆਪਣੇ ਆਪ ਹੀ ਵੋਟਾਂ ਪੈਣਗੀਆਂ।
ਹਾਂ ਦੇਖੋ ਜੀ, ਗੱਲ ਇਹ ਆ, ਹੁਣ ਦੇਖੋ ਜਿਵੇਂ ਹੁਣ ਅਕਾਲੀ ਦਲ ਆ, ਪਹਿਲਾਂ ਕਾਂਗਰਸ ਆ, ਚਲੋ ਆਮ ਆਦਮੀ ਪਾਰਟੀ ਐਤਕੀ ਹੈ। ਇਹਨਾਂ ਨੇ ਅਕਾਲੀਆਂ 'ਚ ਨਾ ਪੰਜਾਬ ਦੇ ਵਿੱਚ ਕਾਂਗਰਸ ਨੇ ਪੰਜਾਬ ਦੀ ਨੀਤ ਨਾਲ ਤਾਂ ਕਿਸੇ ਦਾ ਕੰਮ ਕਰਿਆ ਨਹੀਂ, ਸਭ ਆਪਦੇ ਘਰਾਂ ਦੇ ਵਾਸਤੇ ਕਰਿਆ, ਆਪਦੇ ਬੱਚਿਆਂ ਵਾਸਤੇ ਕਰਿਆ।
ਹੂੰ।
ਜੇ ਤੁਹਾਡੇ ਕੰਮ ਚੱਜ ਦੇ ਕਰੇ ਹੁੰਦੇ ਪੰਜਾਬ ਦੇ ਲਈ ਤਾਂ ਪਰ ਤੁਹਾਨੂੰ ਇਹ ਦਿਨ ਨਹੀਂ ਦੇਖਣੇ ਪੈਣੇ। ਤੇ ਚੱਕਦੇ ਹੋ ਜੁੱਲੀ ਕਿਸੇ ਪਾਰਟੀ ਦੀ, ਤੜਕੇ ਨੂੰ ਹੱਥ ਨੇ ਕਿਸੇ ਪਾਰਟੀ 'ਚ ਸੌਂਦੇ ਹੋ, ਤੜਕੇ ਕਿਹਦੀ ਪਾਰਟੀ ਦਾ ਹਾਰ ਪਵਾ ਲੈਂਦੇ ਹੋ। ਲੋਕਾਂ ਦਾ ਇਹੀ ਕਰਕੇ ਲੋਕਾਂ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ, ਇਹਨਾਂ ਲਵੇ ਕੋਈ ਸਵਾਲ ਦਾ ਜਵਾਬ ਨਹੀਂ ਹੈਗਾ। ਜਿਵੇਂ ਹੁਣ ਅਕਾਲੀ ਦਲ ਆ, ਮੈਨੂੰ ਲੱਗਦਾ ਵੀ ਅਕਾਲੀ ਦਲ ਦਾ ਤਾਂ ਜੰਮੀ ਕੀ ਹੁੰਦੇ ਨੇ ਆ ਜਿਹੜਾ ਵਿਚਾਰਾ ਖਡੂਰ ਸਾਹਿਬ ਤੋਂ ਕਹਿੰਦੇ ਨੇ ਅੰਮ੍ਰਿਤਪਾਲ ਦੇ ਬਰਾਬਰ ਉਹ ਬਠੋਹਾ ਬੋਲੀ ਜਾਂਦਾ, ਪਰ ਉਹ ਅਕਾਲੀ ਦਲ ਨੂੰ ਬਹੁਤ ਵੱਡਾ ਕੀ ਹੁੰਦੇ ਨੇ, ਜੇ ਉਹਦੇ ਹੱਕ 'ਚ ਬਹਿੰਦੇ ਨੇ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਰਹਿਣਗੇ, ਨਹੀਂ ਐਡਾ ਵੱਡਾ ਅਕਾਲੀਆਂ ਦਾ ਨੁਕਸਾਨ ਹੋਣਾ ਮੈਨੂੰ ਲੱਗਦਾ।
ਹੂੰ ਹੂੰ ਬਿਲਕੁਲ।
ਹੋ ਸਕਦਾ ਵੀ ਮਾੜੀ ਮੋਟੀ ਬੀਬੀ ਸਿਮਰਤ ਕੌਰ ਇੱਥੇ ਬਠਿੰਡੇ ਤੇ ਟੱਕਰ ਦੇ ਸਕੇ, ਨਹੀਂ ਮੈਨੂੰ ਲੱਗਦਾ ਵੀ ਅਕਾਲੀਆਂ ਦਾ ਤਾਂ ਨਾਮੋ ਨਿਸ਼ਾਨ ਹੀ ਮਿਟਣ ਦੇ ਕਿਨਾਰ ਤੇ ਆ ਗਿਆ ਇਹ।
ਹੂੰ ਬਿਲਕੁਲ ਜੀ। ਜਿਵੇਂ ਖਡੂਰ ਸਾਹਿਬ ਦੀ ਆਪਾਂ ਗੱਲ ਕਰੀਏ ਕਿ ਉੱਥੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਕਹਿ ਰਹੇ ਨੇ ਕਿ ਚੋਣ ਲੜਨਗੇ, ਹੁਣ ਦੇਖਣਾ ਹੀ ਹੋਵੇਗਾ ਕਿਉਂਕਿ ਉਹ ਪੰਥਕ ਇਲਾਕਾ ਹੈ ਕਿ ਉੱਥੇ ਭਾਈ ਅੰਮ੍ਰਿਤਪਾਲ ਹੀ ਬਾਜੀ ਮਾਰ ਸਕਦੇ ਨੇ।
ਦੇਖੋ ਜੀ, ਬਾਜੀ ਤਾਂ ਦੇਖੋ ਪਤਾ ਲੱਗੂਗਾ ਕਿ ਉਹਨਾਂ ਨੇ ਜਦੋਂ ਕਾਗਜ਼ ਸਹੀ ਉਹਦੇ ਹੋ ਗਏ, ਹੋ ਸਕਦਾ ਵੀ ਮੈਨੂੰ ਲੱਗਦਾ ਵੀ ਕਾਗਜ਼ਾਂ ਕੂਗਜ਼ਾਂ ਦੇ ਵਿੱਚ ਉਹਨੂੰ ਕੱਢ ਦੇਣਗੇ ਕੋਈ ਨਾ ਕੋਈ ਨੁਕਸ ਕਰਕੇ।
ਹੂੰ
ਜੇਕਰ ਨਾ ਕੱਢਿਆ, ਤੁਸੀਂ ਇਹ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ ਐਡੀ ਲਹਿਰ ਤਕੜੀ ਉੱਠ ਰਹੀ ਆ। ਮੈਂ ਦੇਖ ਰਿਹਾ ਵੀਡੀਓ ਤੋਂ, ਉਧਰੋਂ ਬੰਦੇ ਵੀ ਸਾਡੇ ਆਏ ਨੇ, ਉਧਰੋਂ ਆ ਤੂੜੀ ਕਰਨ ਗਏ ਤੇ ਅੰਮ੍ਰਿਤਸਰ ਕਿੰਨੇ, ਇੰਨੀ ਲਹਿਰ ਤਕੜੀ ਖੜੀ ਹੋ ਸਕਦੀ ਆ।
ਜੀ।
ਮੈਨੂੰ ਲੱਗਦਾ ਰਿਕਾਰਡ ਤੋੜ ਲੋਕਾਂ ਦਾ ਜਿਹੜਾ ਮਾਨ ਸਰਕਾਰ ਆ ਉਹਦੇ ਗੁੱਸੇ ਦਾ ਇੰਨੀਆਂ ਵੋਟਾਂ ਲੋਕ ਪਾਉਣਗੇ, ਤੁਸੀਂ ਆਉਣ ਵਾਲੇ ਇਤਿਹਾਸ ਕਾਇਮ ਹੋ ਜਾਊਗਾ।
ਹੂੰ
ਪਰ ਜੇ ਉਹਦੇ ਕਾਗਜ਼ ਪੱਤਰ ਸਹੀ ਹੋ ਗਏ ਤਾਂ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਉਹਦੇ ਕਾਗਜ਼ ਪੱਤਰਾਂ ਦੇ ਵਿੱਚ ਕੋਈ ਨਾ ਕੋਈ ਗੜਬੜ ਹੋਈ ਜਾਣੀ ਆ। ਲਹਿਰ ਆ ਜਿਹੜੀ, ਲਹਿਰਾਂ ਉੱਠਦੀਆਂ ਰਹਿੰਦੀਆਂ ਨੇ, ਜਿਹੜੇ ਲੋਕ ਦੇ ਆਪ ਮੁਹਾਰੇ ਉੱਠ ਕੇ ਉਹਨਾਂ ਦੇ ਨਾਲ ਸਪੋਰਟ ਕਰ ਰਹੇ ਨੇ, ਜੇ ਅਕਾਲੀ ਦਲ ਕਰ ਦੇਣ ਵਧੀਆ ਰਹੂ ਬਠੋਹਾ ਦਾ, ਨਹੀਂ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਜ਼ੀਰੋ ਹੋ ਜਾਣਾ।
ਹੂੰ ਬਿਲਕੁਲ ਜੀ।
ਤੇ ਇਹ ਅਸੀਂ
ਮਾਲਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, ਧੰਨਵਾਦ।
ਇਹ ਸੀ ਸੰਗਰੂਰ ਤੋਂ ਮਾਲਵਿੰਦਰ ਜੀ। ਪਹਿਲਾਂ ਸਾਡੇ ਨਾਲ ਮਾਨਸਾ ਤੋਂ ਜੁੜੇ ਸੀਗੇ ਰਜਿੰਦਰ ਮਾਨ ਜੀ ਤੇ ਆਪਣੇ ਖਰੜ ਤੋਂ ਜੁੜਦੇ ਹੁੰਦੇ ਨੇ ਸੰਜੀਵ ਸ਼ਰਮਾ ਜੀ। ਇਹਨਾਂ ਨੇ ਆਪਣੇ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਨੇ, ਆਪਣੇ ਆਪਣੇ ਇਲਾਕਿਆਂ ਦਾ ਜਿਹੜਾ ਹੈ ਹਾਲ ਦੱਸਿਆ ਕਿ ਕਿਸ ਤਰ੍ਹਾਂ ਜਿਹੜੀਆਂ ਪਾਰਟੀ ਦੇ ਲੀਡਰ ਸਰਗਰਮ ਨੇ, ਕੀ ਕੀ ਜਿਹੜੀ ਸਥਿਤੀ ਦੱਸੀ ਉਹਨਾਂ ਵੱਲੋਂ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਖਰੜ ਦੇ ਵਿੱਚ ਅਨੰਦਪੁਰ ਸਾਹਿਬ ਉਹਨਾਂ ਇਲਾਕਾ ਪੈਂਦਾ, ਉਹਨਾਂ ਬਾਰੇ ਦੱਸਿਆ ਤੇ ਮਾਨਸਾ ਵੱਲੋਂ ਜਿਹੜਾ ਬਠਿੰਡਾ ਉਹਨਾਂ ਇਲਾਕਾ ਬਾਰੇ ਦੱਸਿਆ, ਉਹਨਾਂ ਬਾਰੇ ਸੰਗਰੂਰ ਤੋਂ ਦੱਸਿਆ ਕਿ ਹਰ ਇੱਕ ਪਾਰਟੀ ਦੇ ਲੀਡਰ ਜ਼ਰੂਰ ਸਰਗਰਮ ਦਿਖਾਈ ਦੇ ਰਹੇ ਨੇ। ਹੁਣ ਇਹੀ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਜਿਹੜੀ ਹੈ ਬਾਜੀ ਮਾਰ ਸਕਦੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਜੁੜੇ ਰਹੋ Aone।